ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਰਾਤ ਮੈਂ ਤੁਹਾਡੇ ਤੱਕ ਇੱਕ ਸੁਨੇਹਾ ਪਹੁੰਚਾਇਆ ਸੀ, ਬਹੁਤ ਵੱਡੀ ਅਪਡੇਟ ਆ ਜਿਹੜੀ ਕਿ ਪੰਜਾਬ ਦੇ ਬੱਚੇ ਬੱਚੇ ਨੂੰ ਬਹੁਤ ਵੱਡਾ ਖਤਰਾ ਜਿਹੜਾ ਕਿ ਮੈਂ ਰਾਤ ਕਿਹਾ ਸੀ ਵੀ ਮੰਡਰਾ ਰਿਹਾ ਹੈ, ਤਾਂ ਉਹਦੀ ਅਪਡੇਟ ਸਾਡੇ ਪੰਜਾਬ ਦੇ ਲੋਕਾਂ ਨੂੰ ਸੁਣ ਲੈਣੀ ਬੜੀ ਜ਼ਰੂਰੀ ਹੈ, ਕਿਉਂਕਿ ਇਹ ਇਕੱਲੇ ਬੱਚੇ ਹੀ ਨਹੀਂ ਬਲਕਿ ਬਜ਼ੁਰਗਾਂ ਨੂੰ, ਮੰਨ ਲਓ ਵੀ ਸਾਰਿਆਂ ਨੂੰ ਹੀ ਖਤਰਾ ਹੈ, ਖਾਸ ਕਰਕੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਹੈ। ਤਾਂ ਪਰ ਹੁਣ ਜਿਹੜੀ ਇਹ ਗੱਲ ਹੈ ਤੁਹਾਡੇ ਸਾਹਮਣੇ ਮੈਂ ਖੋਲਣ ਜਾ ਰਿਹਾ, ਮੇਰੇ ਕੋਲ ਇਸ ਦਾ ਵੀਡੀਓ ਹੈ। ਇਸ ਖਬਰ ਨੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਯਾਨੀ ਹਾਹਾਕਾਰ ਮਚਾਈ ਹੋਈ ਹੈ, ਪਰ ਹੁਣ ਪੰਜਾਬ ਨੂੰ ਪਲੇਂਜੇ ਵਿੱਚ ਲੈ ਰਿਹਾ, ਪੰਜਾਬ ਨੂੰ ਪਲੇਂਜੇ ਵਿੱਚ ਲੈ ਰਿਹਾ। ਕੱਲੇ ਕੱਲੇ ਬੱਚੇ ਦਾ, ਇੱਥੋਂ ਤੱਕ ਕਿ ਜੰਮਦੇ ਬੱਚਿਆਂ ਤੱਕ ਵੀ ਇਹ ਗੱਲ ਬੜੀ ਇਹ ਖਤਰਨਾਕ ਸਾਬਤ ਹੋ ਰਹੀ ਹੈ। ਤੇ ਮੈਂ ਚਾਹੁੰਦਾ ਵੀ ਸਾਡੇ ਪੰਜਾਬੀਆਂ ਨੂੰ ਮੈਂ ਪਹਿਲਾਂ ਹੀ ਅਪੀਲ ਕਰ ਦੇਵਾਂ ਆਪਣੇ ਬੰਨੀਓ, ਬਹੁਤੇ ਸਾਥੀਆਂ ਨੂੰ ਤਾਂ ਇਸ ਗੱਲ ਦੀ ਭਲਕ ਲੱਗ ਚੁੱਕੀ ਹੈ, ਤਾਂ ਕਈ ਸਾਡੇ ਬਜ਼ੁਰਗ ਮਾਵਾਂ ਭੈਣਾਂ ਸਾਡੇ ਨੌਜਵਾਨ ਨਹੀਂ ਜਾਣਦੇ। ਤਾਂ ਜੇ ਕੋਈ ਬੱਚਾ ਵੀ ਮੇਰੀ ਵੀਡੀਓ ਸੁਣ ਰਿਹਾ ਤਾਂ ਉਹ ਬੜੇ ਧਿਆਨ ਦੇ ਨਾਲ ਇਸ ਗੱਲ ਨੂੰ ਸਮਝ ਲਵੇ ਕਿ ਆਉਣ ਵਾਲਾ ਜਿਹੜਾ ਟਾਈਮ ਤੁਹਾਡੇ ਤੇ ਨਾ ਆ ਜੇ। ਤਾਂ ਮੈਂ ਪਹਿਲਾਂ ਹੀ ਇਸ ਗੱਲ ਤੋਂ ਤੁਹਾਨੂੰ ਮੈਂ ਜਾਣੂ ਕਰਵਾ ਦਿਆਂ ਕਿ ਜਿਹੜੀ ਇਹ ਖਬਰ ਹੈ ਬੱਚਿਆਂ ਲਈ ਬੇਹੱਦ ਜ਼ਿਆਦਾ ਖਤਰਨਾਕ ਤੇ ਦਰਦਨਾਕ ਗੱਲ ਹੈ। ਤਾਂ ਇਸ ਨੂੰ ਮੇਰੀ ਇੱਕ ਹੋਰ ਅਪੀਲ ਹੈ ਵੀ ਜਿੰਨੇ ਭੈਣ ਭਰਾ ਤੁਸੀਂ ਦੇਖਦੇ ਹੋ, ਵੱਡੇ ਪੱਧਰ ਤੇ ਆਪਦਾ ਆਪਦਾ ਫਰਜ਼ ਸਮਝ ਕੇ ਲੋਕਾਂ ਦੀ ਭਲਾਈ ਦੇ ਲਈ ਜ਼ਰੂਰ ਸ਼ੇਅਰ ਕਰ ਦੇਣਾ, ਕਿਉਂਕਿ ਇਹ ਕਿਸੇ ਦੀ ਜ਼ਿੰਦਗੀ ਦੇ ਕਿਤੇ ਵੀ ਮਤਲਬ ਗੇੜਾ ਖਾ ਸਕਦੀ ਹੈ ਇਹਦੇ ਨਾਲ। ਤਾਂ ਇਸ ਗੱਲ ਨੂੰ ਲਾਜ਼ਮੀ ਆਪਦਾ ਫਰਜ਼ ਸਮਝ ਕੇ ਵੱਡੇ ਪੱਧਰ ਤੇ ਸ਼ੇਅਰ ਕਰਿਓ। ਇਹ ਨਾ ਸਮਝੋ ਕਿ ਇਹ ਅਸੀਂ ਇੱਕ ਵੀਡੀਓ ਹੈ, ਕਿਉਂਕਿ ਇਹ ਉਹ ਵੀਡੀਓ ਹੈ ਜਿਹੜੀ ਹਰ ਪੰਜਾਬੀ ਨੂੰ, ਹਰ ਮਾਂ ਭੈਣ ਨੂੰ, ਹਰ ਬਜ਼ੁਰਗ ਤੇ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਇਹਦਾ ਖਤਰਾ ਉਹ ਤੁਹਾਡੇ ਸਿਰ ਤੇ ਮੰਡਰਾ ਰਿਹਾ। ਤਾਂ ਪੰਜਾਬੀਓ, ਮੇਰੀ ਬਾਰ-ਬਾਰ ਅਪੀਲ ਹੈ, ਇਸ ਨੂੰ ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦੇਣਾ। ਪਹਿਲਾਂ ਇਸ ਨੂੰ ਸੁਣ ਲਓ, ਉਸ ਤੋਂ ਬਾਅਦ ਧਿਆਨ ਨਾਲ, ਫਿਰ ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ ਇਸੇ ਮੁੱਦੇ ਤੇ। ਸੁਣੋ।
ਨਵੰਬਰ ਨੂੰ ਵੇਰਕਾ ਪਲਾਂਟ ਕੋਲੇ ਇਕੱਠੇ ਹੋਣਾ, ਸਮਾਂ ਬਾਰਾਂ ਵਜੇ। ਹੁਣ ਪੈਰ ਜੁੱਤੀ ਨਾ ਪਾਇਓ। ਨੌਂ ਕਰੋੜ ਲੀਟਰ ਜਿਹੜੀ ਜ਼ਹਿਰ ਇੱਕ ਦਿਨ ਚ ਪਾਈ ਜਾ ਰਹੀ ਹੈ ਇੱਕ ਥਾਂ ਤੋਂ, ਤਾਜਪੁਰ ਰੋਡ ਤੋਂ, ਜੇਲ੍ਹ ਦੇ ਕੋਲੋਂ, ਸਤਲੁਜ ਦੇ ਵਿੱਚ, ਤੇ ਉਹ ਜ਼ਹਿਰਾਂ ਨਾਲ ਤੁਹਾਡੇ ਜਵਾਕ ਤੱਕ। ਯਾਰ ਮੈਂ ਰਾਜਸਥਾਨ ਤੋਂ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਇਆ ਅੱਜ ਹੀ ਗੱਡੀ ਚ ਆਉਂਦੇ ਨੂੰ ਪਿੰਡੋਂ, ਕਹਿੰਦਾ ਬਾਈ ਅਸੀਂ ਕਿਸੇ ਬੱਚੇ ਦੇ ਘਰੇ ਖੜੇ ਆ, ਸਾਡੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਆ ਰਾਜਸਥਾਨ, ਗੰਗਾ ਨਗਰ, ਬੀਕਾਨੇਰ ਤੱਕ ਵੀ ਅਸੀਂ ਇਹ ਪਾਣੀ ਪੀ ਕੇ, ਜ਼ਹਿਰਾਂ ਪੀ ਕੇ ਇੱਕ ਜੰਮਦੇ ਬੱਚੇ ਦੇ ਮੂੰਹ 'ਚ ਕੈਂਸਰ ਆ, ਮੂੰਹ 'ਚ ਕੈਂਸਰ। ਉਹ ਦੁੱਧ ਨਹੀਂ ਚੁੰਘਿਆ ਹੈਗਾ ਬੱਚੇ ਨੂੰ, ਡਾਕਟਰ ਕੋਲ ਗਏ, ਇਹਨਾਂ ਦੇ ਮੂੰਹ 'ਚ ਕੈਂਸਰ ਆ।
ਸਾਡੀਆਂ ਨਸਲਾਂ ਖਤਮ ਹੋ ਗਈਆਂ, ਉਹ ਨਸਲਾਂ ਖਤਮ ਹੋ ਗਈਆਂ ਪੰਜਾਬੀਆਂ ਸਾਡੀਆਂ। ਮੈਂ ਜੇ ਤੁਸੀਂ ਹੁਣ ਵੀ ਨਹੀਂ ਜ਼ਹਿਰਾਂ ਬੰਦ ਕਰ ਰਹੀਆਂ ਨਾ ਉੱਠ ਕੇ ਤਿੰਨ ਤਰੀਕ ਨੂੰ, ਫਿਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦੁੱਖ ਨਾਲ ਕਹਿਣਾ ਕਿ ਤੁਸੀਂ ਫਿਰ ਚੁੱਪ ਕਰਕੇ ਇਹ ਜ਼ਹਿਰਾਂ ਪੀ ਕੇ ਜਿੱਥੇ ਤੁਸੀਂ ਹੌਲੀ ਹੌਲੀ ਮਰਨਾ ਹੈ, ਸਿਸ ਸਿਸ ਕੇ ਮਰਨਾ ਹੈ, ਤੁਸੀਂ ਕੈਂਸਰ ਨਾਲ ਮਰਨਾ, ਕਾਲੇ ਪੀਲੇ ਨਾਲ ਮਰਨਾ, ਤੁਹਾਡੀਆਂ ਕਿਡਨੀਆਂ ਖਤਮ ਹੋਣੀਆਂ ਨੇ। ਤੁਸੀਂ ਚੁੱਪ ਕਰਕੇ ਜ਼ਹਿਰ ਦਾ ਲੀਟਰ ਲਿਆਓ, ਸਾਰੇ ਟੱਬਰ ਨੂੰ ਦੇ ਦਿਓ ਤੇ ਆਪ ਪੀ ਲਓ, ਫਿਰ ਮਰ ਜਾਓ। ਮੌਤ ਤਾਂ ਸੌਖੀ ਆ ਜੂ। ਤੇ ਇਹੀ ਤੁਹਾਡੇ ਕੋਲ ਹੁਣ ਰਾਹ ਬਚਿਆ। ਜੇ ਅੱਜ ਵੀ ਤੁਸੀਂ ਨਹੀਂ ਇਸ ਗੱਲ ਦੇ ਉੱਤੇ ਉੱਠੇ, ਸਭ ਤੋਂ ਗੰਭੀਰ ਮਸਲਾ ਨਾ ਸ਼ਹਿਰੀ ਨਾ ਨਾ ਪਿੰਡ ਦਾ, ਨਾ ਇਸ ਕਿਸੇ ਹਿੰਦੂ ਸਿੱਖ ਮੁਸਲਮਾਨ ਦਾ, ਨਾ ਗਰੀਬ ਅਮੀਰ ਦਾ। ਪਾਣੀ ਹਰ ਇੱਕ ਦੀ ਲੋੜ ਹੈ। ਪਾਣੀ ਆ ਤਾਂ ਜੀਵਨ ਹੈ। ਗੁਰਬਾਣੀ ਵੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ ਜਿੱਥੇ ਹਰਾ ਸਭ ਕੋਏ। ਤਾਂ ਪਾਣੀ ਨਾਲ ਹੀ ਸਾਰਾ ਕੁਝ ਚੱਲਦਾ ਭਰਾਵੋ। ਅਸੀਂ ਡਰੀ ਜਾਂਦੇ ਆ, ਐ ਨਾ ਹੋ ਜੇ, ਪਰਚਾ ਨਾ ਹੋ ਜੇ, ਵੇ ਨਾ ਹੋ ਜੇ। ਤੁਹਾਡੀ ਮੌਤ ਤੁਹਾਡੇ ਘਰ ਚ ਆ ਗਈ, ਤੁਹਾਡੇ ਘਰਾਂ 'ਚ ਵੜ ਗਈ, ਤੁਹਾਡੀਆਂ ਨਸਲਾਂ ਨੂੰ ਖਾਣ ਲੱਗ ਗਈ ਮੌਤ, ਜ਼ਹਿਰਾਂ ਇਹ ਕਾਲੇ ਪਾਣੀ। ਅੱਜ ਤੋਂ ਡਰ ਕਿਹੜਾ? ਮੌਤ ਤੋਂ ਵੱਡਾ ਕੋਈ ਡਰ ਹੁੰਦਾ? ਸਭ ਤੋਂ ਜ਼ਿਆਦਾ ਬੰਦਾ ਮੌਤ ਤੋਂ ਡਰਦਾ ਤੇ ਮੌਤ ਤੁਹਾਡੇ ਆ ਗਈ ਘਰਾਂ 'ਚ ਫਿਰ।
ਤੁਸੀਂ ਲਗਾਤਾਰ ਪ੍ਰਦਰਸ਼ਨ ਵੀ ਕੀਤੇ ਨੇ ਪਹਿਲਾਂ।
ਗੱਲ ਇਹ ਹੈ ਵੀ ਪੰਜਾਬ ਦੇ ਸਾਡੇ ਜਿੰਨੇ ਤੁਸੀਂ ਭੈਣ ਭਰਾ ਸੁਣਦੇ ਹੋ, ਇਸ ਗੱਲ ਤੇ ਵਾਕਈ ਸਾਨੂੰ ਪਹਿਰਾ ਦੇਣ ਦੀ ਲੋੜ ਹੈ, ਕਿਉਂਕਿ ਹੁਣ ਤੁਸੀਂ ਇਹ ਦੇਖੋ ਵੀ ਲੱਖਾ ਸਿਧਾਣਾ ਜਿਹੜੀ ਗੱਲ ਕਰ ਰਿਹਾ ਬਿਲਕੁਲ ਸੱਚ ਸਾਬਤ ਹੁੰਦੀ ਜਾ ਰਹੀ ਹੈ। ਮੈਂ ਵੀ ਪਹਿਲਾਂ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਤੇ ਕੰਮ ਕੀਤਾ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ, ਪਰ ਹੁਣ ਜਿਹੜੀ ਇਕੱਲੀ ਗੱਲ ਮੇਨ ਪਾਣੀ ਤੇ ਹੈ। ਪਾਣੀ ਤੇ ਕਿਵੇਂ ਆ? ਤੁਹਾਡੇ ਜਿਹੜੇ ਦਰਵਾਜ਼ੇ ਦੇ ਉੱਤੇ ਇੱਕ ਤਰ੍ਹਾਂ ਦਾ ਇਹ ਮੌਤ ਬਣ ਕੇ ਮੰਡਰਾ ਰਹੀ ਹੈ ਇਹ ਜਿਹੜੀ ਗੱਲ ਹੈ, ਕਿਉਂਕਿ ਕਈ ਸਾਥੀ ਸਮਝਦੇ ਹੋਣੇ ਵੀ ਬੁੱਢਾ ਨਾਲਾ ਬਹੁਤ ਦੂਰ ਹੈ, ਉਹ ਤਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈ ਤੇ ਸਾਡੇ ਘਰਾਂ ਤੱਕ ਉਹਦਾ ਪਾਣੀ ਕਿਵੇਂ ਆ ਜਾਊਗਾ? ਮੈਂ ਤੁਹਾਨੂੰ ਹੁਣ ਦੱਸਦਾ ਕੱਲੀ ਕੱਲੀ ਕੜੀ ਕਿਵੇਂ ਜੁੜਦੀ ਹੈ। ਤੁਸੀਂ ਬਹੁਤੇ ਸਾਥੀ ਜਾਣਦੇ ਵੀ ਹੋ, ਬਾਰਡਰ ਬਕਸਾਂ ਦੇ ਵਿੱਚ ਨਹਿਰਾਂ ਨਦੀਆਂ ਦੇ ਰਾਹੀਂ ਇਹ ਪਾਣੀ ਆਉਂਦਾ, ਫਿਰ ਆਪਣੇ ਘਰਾਂ ਦੇ ਵਿੱਚ ਪ੍ਰਵੇਸ਼ ਕਰਦਾ, ਫਿਰ ਆਪਣੇ ਸਰੀਰ ਦੇ ਵਿੱਚ ਕਰਦਾ, ਤਾਂ ਫਿਰ ਬੱਚਿਆਂ ਦੇ ਜੰਮਦੇ ਬੱਚਿਆਂ ਦੇ ਮੂੰਹ 'ਚ ਕੈਂਸਰ। ਸੋਚਣ ਵਾਲੀ ਗੱਲ ਆ ਵੀ ਤੁਸੀਂ ਇਹ ਦੇਖੋ, ਜਿਹੜਾ ਪਾਣੀ ਚਲੋ ਨਦੀਆਂ ਨਾਲਿਆਂ ਵਾਲਾ ਤਾਂ ਤੁਸੀਂ ਕਹੋਗੇ ਵੀ ਯਾਰ ਗਲਤ ਹੈ, ਦੂਰ ਆ ਸਾਡੇ ਤੋਂ, ਪਰ ਜਿਹੜਾ ਪਾਣੀ ਬੋਰ ਕਰ ਕਰਕੇ ਜਿਹੜੀਆਂ ਡੈਂਗ ਫੈਕਟਰੀਆਂ ਲਾਈਆਂ ਜਾ ਰਹੀਆਂ ਨੇ ਆਲੇ ਦੁਆਲੇ ਤੁਹਾਡੇ ਸਾਰੇ ਪੰਜਾਬ ਦੇ ਵਿੱਚ, ਤਾਂ ਉਹ ਥੱਲੜੀਆਂ ਪੱਤਣਾਂ ਦੇ ਵਿੱਚ ਪਾ ਰਹੇ ਨੇ। ਗੰਦਾ ਪਾਣੀ ਥੱਲੇ ਬੋਰ ਵਾਪਸ ਕਰਕੇ ਥੱਲੇ ਘੱਲਿਆ ਜਾਂਦਾ ਤੇ ਉਹ ਜਿਹੜੇ ਪੱਤਣ ਨੇ ਉਹਨਾਂ ਦੇ ਵਿੱਚੋਂ ਰਲਿਆ ਹੋਇਆ ਪਾਣੀ ਦੇ ਵਿੱਚ ਜਿਹੜਾ ਕੈਮੀਕਲ ਜਾਂਦਾ ਗੰਦਾ, ਤਾਂ ਉਹਨੂੰ ਹੁਣ ਕਿਵੇਂ ਸਾਫ਼ ਕਰੂਗਾ, ਕੌਣ ਕਰੂਗਾ ਤੇ ਕਿਵੇਂ ਹੋ ਜਾਊਗਾ? ਇਹ ਰੁਕਾਵਟ ਜਿਹੜੀ ਹੈ ਇਹ ਪਾਣੀ ਵਾਲੀ ਹੈ ਜਿਹੜੀ, ਇਹ ਫੈਕਟਰੀਆਂ ਦਾ ਪਾਣੀ ਜਿੱਥੋਂ ਵੀ ਪੈਂਦਾ ਥੱਲੇ ਧਰਤੀ ਦੇ ਵਿੱਚ ਔਰ ਜਿੱਥੇ ਵੀ ਨਾਲੇ ਬੁੱਢੇ ਨਾਲੇ ਦਾ ਜਿਹੜਾ ਦਰਿਆ ਗਾ ਇਹ ਸਤਲੁਜ। ਤਾਂ ਠੀਕ ਆ ਪੰਜਾਬੀਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਇਹੀ ਆਪਣੀ ਇੱਕ ਦੂਜੇ ਦੀ ਮਦਦ ਹੁੰਦੀ ਹੈ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।